ਦੀਵਾਲੀ ਦੇ ਤਿਉਹਾਰ ਨੂੰ ਮਨਾਉਣ ਦੇ ਲਈ ਦੇਖੋ ਕਿਵੇਂ ਪਿੰਡਾਂ ਵਾਲੇ ਕੱਢ ਰਹੇ ਸੀ ਦੇਸੀ ਲਾਹਣ। ਮੌਕੇ ਦੇ ਉੱਤੇ ਪਹੁੰਚ ਗਈ ਪੁਲਿਸ, ਫਿਰ ਜੋ ਹੋਇਆ ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜਿੱਥੇ ਨਜਾਇਜ਼ ਤੇ ਜ- ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਹ ਇੱਥੇ ਨਾ ਵਿਕ ਸਕੇ, ਪੁਲਿਸ ਲਗਾਤਾਰ ਛਾਪੇ ਮਾਰ ਰਹੀ ਹੈ। ਤਾਂ ਦੱਸ ਦਈਏ ਕਿ ਬਿਆਸ ਦਰਾ- ਦਰਿਆ ਕਿਨਾਰੇ ਜਿਹੜੀ ਨਜਾਇਜ਼ ਸ਼ਰਾਬ ਦੇ ਲਈ ਬਦਨਾਮ ਇਲਾਕੇ ਨੇ, ਉਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਕੀਤੀ ਕੀ ਗਈ ਹੈ ਤੇ ਲਾਹਣ ਨਸ਼ਟ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡਾਂ ਦੇ ਵਿੱਚ ਛੱਪੜਾਂ ਦੇ ਕਿਨਾਰਿਆਂ ਤੇ ਹੋਰ ਸ਼ੱਕੀ ਜਗ੍ਹਾਵਾਂ ਤੇ ਲਗਾਤਾਰ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਨੇ।
ਨੋ ਡਰੱਗਸ, ਉਹਦੇ ਸਿਲਸਿਲੇ 'ਚ ਕੰਟੀਨਿਊਸ ਰੇਡਸ ਹੋ ਰਹੀਆਂ ਵਾ ਤੇ ਚੈਕਿੰਗ ਚੱਲ ਰਹੀਆਂ ਵਾ, ਨਾਕੇਬੰਦੀ ਵੀ ਲਾਈ ਜਾ ਰਹੀ ਆ। ਇਸ ਦੌ- ਦੌਰਾਨ ਕੱਲ ਸਾਨੂੰ ਕੋਈ ਮੁਖਬਰੀ ਮਿਲੀ ਸੀ ਕਿ ਪਿੰਡ ਚੱਗੂਵਾਲ ਦੇ ਬਾਹਰਲੇ ਪੋਸਟ ਦੇ ਵਿੱਚ ਉਹਨਾਂ ਨੇ ਕੋਈ ਲਾਹਨ ਦੀ ਸਮੱਗਰੀ ਲੁਕਾ ਕੇ ਰੱਖੀ ਆ, ਤੇ ਇਮੀਡੀਏਟ ਈਟੀਓ ਸਾਹਿਬ ਤੋਂ ਡਾਇਰੈਕਸ਼ਨ ਸਾਨੂੰ ਆਈ ਤੇ ਆਪਾਂ ਰੇਡ ਕੀਤਾ ਜੀ, ਤੇ ਨੌਂ ਸੌ ਪੰਜ ਕਿਲੋ ਲਾਹਨ ਅਸੀਂ ਰਿਕਵਰ ਕੀਤੀ ਉੱਥੋਂ, ਤੇ ਕੋਈ ਸੋਲਾਂ ਕੁ ਲੀਟਰ ਇਲਿਸਿਟ ਲੀਕਰ ਸੀ ਜੋ ਪਲਾਸਟਿਕ ਦੇ ਪਾਊਚ 'ਤੇ ਪਾ ਕੇ ਉਹਨਾਂ ਨੇ ਸੇਲ ਵਾਸਤੇ ਰੱਖੀ ਹੁੰਦੀ ਆ, ਉਹ ਰਿਕਵਰੀ ਕੀਤੀ ਆ। ਤੇ ਉਸ ਤੋਂ ਬਾਅਦ ਨਾਕਾਬੰਦੀ ਵੀ ਅ, ਪੂਰੇ ਡਿਸਟ੍ਰਿਕਟ ਦੇ ਵਿੱਚ ਕੀਤੀ ਜਾ ਰਹੀ ਆ ਕਿ ਫੈਸਟਿਵ ਸੀਜ਼ਨ ਦੇ ਵਿੱਚ ਕੋਈ ਘਟਨਾ ਨਾ ਵਾਪਰ ਜਾਏ। ਇਹ ਤੇ ਮਤਲਬ ਕਿ ਸਾਡੀ ਤੇ ਕੋਸ਼ਿਸ਼ ਹੁੰਦੀ ਹੈ ਕਿ ਸਾਡੇ।